ਪੂਰੇ ਬਾਗੋ ਬਾਗ। ਓਏ Rockey ਡਰ ਗਿਆ ਹੁਣ ਓਏ। ਚੱਲ ਮੀਂਹ ਆਉਣ ਵਾਲਾ ਓਏ ਮੁੜਿਆ ਆ ਬਈ, ਰਾਹ ਉਧਰ ਆ, ਹੋ ਜਾਂਦਾ Rockey ਤਾਂ। ਕਰੋ ਬਈ ਮੌਸਮ ਚੈੱਕ। ਅੱਜ ਆਪਾਂ ਆਏ ਸੀਗੇ ਖੇਤ, ਖੇਤ ਲੈ ਕੇ ਆਏ ਆ ਕੁੱਤੇ, ਤੁਹਾਨੂੰ ਦਿਖਾਉਂਦੇ ਆ ਜਾ ਕੇ ਮੋਟਰ ਤੇ। ਹੋਰ ਹੀ ਆਪਣੀ ਸਾਹਮਣੇ ਮੋਟਰ ਛੱਡ ਤੇ ਖੁੱਲੇ, ਪੂਰੇ ਬਾਗੋ ਬਾਗ ਆ, ਲਾਤੀਆਂ ਲੀਜ਼ਾਂ ਲੂਜ਼ਾਂ। ਓਏ ਲੜਨਾ ਨਹੀਂ ਹੈਗਾ। ਪੂਰੇ ਬਾਗੋ ਬਾਗ ਆ, ਪੂਰੇ ਬਾਗੋ ਬਾਗ। ਓਏ
ਇੱਧਰ ਇੱਧਰ ਆਣਾ।
ਐ ਨਾ ਹੁਣ ਥੋੜੀ ਜਿਹੀ ਅੜਬ ਆ ਉਧਰ, ਉਹ ਵੀ ਅੜਬੀ ਆ। ਬਾਕੀ ਦੋਨੇ ਬਾਈ ਇਕੱਠੇ ਛੱਡਣ ਵਾਲਾ ਤਾਂ ਹੈ ਨਹੀਂ, ਪੰਗਾ ਤਾਂ ਅਸੀਂ ਲੈ ਲਿਆ। ਹੁਣ ਕੱਦੂ 'ਚ ਵੜਨਾ। ਚੱਲ ਚੱਲ ਚੱਲ, ਕਿੱਥੇ ਜਾਨੀ ਆ? ਸਤਾਨ ਵੱਡਾ। ਓਏ ਓਏ ਇੱਧਰ ਕੀ ਹੋ ਗਿਆ, ਇੱਧਰ ਕੀ ਹੋ ਗਿਆ? ਹੁਣ ਨਿਕਲਿਆ ਨਹੀਂ ਜਾਂਦਾ ਓਏ। ਉਹ ਖਾਣੀ ਕੱਢ ਦੇ ਓਏ, ਇਹਨੂੰ ਕੱਢ ਦੇ ਪੱਤੇ ਵਾਲ ਚੱਕ
ਆ ਜਾ ਐਨ, ਆ ਜਾ, ਮਾਰ ਛਾਲ।
ਮਾਰ ਲੈਂਦੇ, ਲਾ ਲੈਂਦੇ। ਚੱਲ ਅੱਜ ਜ਼ੋਰ ਹੀ ਲਾ ਲੈਂਦੇ ਇਹਨੂੰ। ਚੱਲ ਲੈਣਾ, ਚੱਲ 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 ਚੱਲ, ਨਿਕਲ ਗਈ।
ਓਏ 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 ਓਏ,
ਤੇ ਇਦਾਂ ਕਿੱਥੇ ਜਾਂਦੀ ਹੈ? ਚੱਲ ਚੱਲ।
ਅੱਜ ਖੇਤ ਦੇਖਣ ਆਈ ਹੈ ਆਪਣਾ।
ਹਾਂ ਹਾਂ, ਅੱਜ ਖੇਤ ਦੀ ਚੈਕਿੰਗ ਕਰਦੀ, ਖੇਤ ਦੀ ਚੈਕਿੰਗ।
ਉਹ ਕਿੱਥੇ ਦੂਜਾ ਦੇ?
Rockey ਨੂੰ ਵੀ ਇੱਧਰ ਹੀ ਲਿਆ ਓਏ। ਓਏ ਐ ਨਾ ਇੱਧਰ ਨਹੀਂ ਆਣਾ ਮੁੜਿਆ। ਓਏ ਅਸੀਂ ਕਿੱਥੇ ਤੱਕ ਤੇਰੇ ਮਗਰ ਜਾਵਾਂਗੇ ਹੈਂ? ਓਏ ਐ ਨਾ
ਓਏ ਓਏ, ਲਿਬੜ ਲੈਣ ਦੇ ਅੱਜ ਚੱਲ।
ਲਿਬੜੀ ਲੈਣ ਦੇ ਅੱਜ। ਦੂਜਾ ਸਤਾਨ ਵੀ ਆ ਗਿਆ ਸੀ। ਘੋਲੋ ਪਾਣੀ ਜਿੰਨਾ ਅੱਜ ਘੁਲਿਆ ਜਾਂਦਾ ਵਾ, ਲੈ ਲਓ ਆਨੰਦ। Rockey ਤਾਂ ਇਹ ਸਾਰਾ ਲਿਬੜ ਗਿਆ, ਲਿਬੜ ਗਿਆ Rockey ਦਾ ਸਾਰਾ। ਜਾ ਕੇ ਨਵਾ ਦਾਂਗੇ, ਚੱਲ ਕੋਈ ਨਾ। ਆ ਮੁੜਿਆ ਆ, ਆ ਮੁੜਿਆ ਆ ਓਏ, ਓ Rockey ਮੁੜਿਆ ਆ। Rockey ਡਰ ਗਿਆ ਹੁਣ ਓਏ। ਚੱਲ ਚੱਲ, ਕਿੱਧਰ ਤੱਕ ਜਾਣਾ? ਚੱਲ ਚੱਲ ਚੱਲ। ਇਹਨਾਂ ਨੂੰ ਪਤਾ ਬਈ ਰਾਹ ਉਧਰ ਆ, ਹੋ ਜਾਂਦਾ Rockey ਤਾਂ। Rockey ਤਾਂ ਪਹੁੰਚ ਗਿਆ ਖੇਤ। ਐਨਾ ਚੱਲ ਤੂੰ ਵੀ। ਉਹ ਖੜਾ ਗਿਆ, ਕਹਿੰਦਾ ਆ ਜਾ। ਉਹ ਫਿਰਦਾ ਕੱਲਾ ਹੀ ਬੁੱਕਦਾ। ਉਹ ਇੱਧਰ ਨਹੀਂ ਆਣਾ ਓਏ,
ਇੱਧਰ ਆ, ਆ ਇੱਧਰ ਹੋ ਜਾਂਦਾ।
ਚੱਲ ਐਨਾ, ਚੱਲ ਚੱਲ ਤੂੰ ਵੀ
ਚੱਲ ਨਾ ਚੱਲ।
ਚੱਲ, ਚੱਲੀਏ ਹੁਣ। ਬਹੁਤ ਖੇਡ ਲੈ।
ਜਾ ਕੇ ਤੁਹਾਨੂੰ ਨਵਾਉਣਾ ਵੀ ਪੈਣਾ ਵਾ। ਲਿਬੜ ਤਾਂ ਤੁਸੀਂ ਪੂਰਾ ਗਏ।
ਨਹੀਂ ਨਹੀਂ ਕਰਨੀ ਚੰਗੀ ਚੱਲ।
ਨਾਈ ਨਾਈ ਤਾਂ ਕਰਾਉਣੀ ਪੈਣੀ ਆ। ਰੌਕੀ, ਓਏ ਰੌਕੀ, ਉਹ ਲਿਬੜ ਗਿਆ ਓਏ ਰੌਕੀ ਸਾਡਾ। ਉਹ ਫੇਰ ਭੱਜ ਗਿਆ। ਓਏ ਆ ਜਾ, ਆ ਜਾ, ਆਇਆ ਰੌਕੀ, ਚੱਲ ਆ ਘਰੇ ਚੱਲੀਏ। ਬੱਦਲ ਦੇਖ ਲੈ ਕਿੰਨਾ ਚੜਿਆ ਆ, ਮੀਂਹ ਆਉਣ ਵਾਲਾ। ਓਏ ਮੁੜਿਆ, ਓਏ ਰੌਕੀ, ਚੱਲ ਘਰੇ ਚੱਲੀਏ, ਚੱਲ ਚੱਲ।
ਚੱਲ ਨਹੀਂ ਨਹੀਂ।
ਲੰਘ ਆਂਦੇ ਹਣੀ, ਰੁਕ ਜਾ ਤੂੰ।
ਫੇਰ ਗਿਆ ਉਧਰ।
ਓ ਲੈ ਚੱਲ ਹੁਣ ਓਏ, ਹਵਾ ਬਹੁਤ ਚੱਲ ਪਈ। ਮੌਸਮ ਦੇਖੋ ਬਈ, ਸਿਰਾ ਜਮਾ ਸਿਰਾ, ਲਿਬੜ ਗਏ ਤਾਂ ਪੂਰੇ ਹੀ। ਚੱਲ ਲੈ ਚਲੋ, ਚਲੋ ਓਏ ਹਣੀ ਤੁਰ ਮੂਰੇ। ਚੱਕ ਕੇ ਲੈ ਕੇ ਆਉਣਾ ਪਿਆ ਦੂਰੀ ਯਾਰ, ਫੇਰ ਮੁੜ ਗਿਆ ਸੀ। ਓਏ ਰੌਕੀ, ਆ ਕੀ ਹਾਲ ਹੋਇਆ ਤੇਰਾ? ਜਾ ਕੇ ਤਾਂ ਹੁਣ ਨਵਾਉਣਾ ਪਊਗਾ।
ਨਹੀਂ ਨਹੀਂ ਕਰਨੀ ਆ।
ਹਾਏ ਚੀਕਾਂ ਪੈਣੀਆਂ ਨਹਾਉਣ ਲੱਗੇ ਵੀ, ਵੀ ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ। ਕਿਉਂ ਹੁਣ ਕੀ ਹੋ ਗਿਆ ਰੌਕੀ, ਚੀਕਾਂ ਹੀ ਮਾਰਦਾ ਓਏ? ਹੈਂ, ਕੀ ਹੋ ਗਿਆ ਹੁਣ?
ਉਹਦਾ ਕਹਿੰਦੇ ਛੱਡੀ ਕਿਸੇ ਦੀ।
ਉਹ ਤਾਂ ਖਾਲ ਕੋਈ ਨਹੀਂ ਛੱਡਿਆ ਭੱਜਣ ਵੱਲੋਂ, ਤੇ ਹੁਣ ਚੀਕਾਂ ਹੀ ਮਾਰਦਾ। ਹਾਏ ਬਾਰੀ ਦੂਜੀ ਦੀ ਵੀ ਆਉਣੀ ਆ। ਇਹਦੇ ਚੀਕਾਂ ਚੱਲੀ ਜਾਂਦੀਆਂ ਵਾ। ਮਾਰਦੇ ਮਾਰਦੇ ਲਿਆਂਦੇ ਸੀ ਬਾਈ ਦੋਨੇ ਹੀ ਨਵਾ ਕੇ। ਕਿਉਂ ਰੌਕੀ, ਜਾਣਾ ਖੇਤ ਦੁਬਾਰਾ ਹੈਂ ਓਏ? ਹੁਣ ਡਰਦਾ ਜੇ ਕਿਉਂ ਆ? ਉਹਦੇ ਲੈਣਾ ਵੀ ਹੈਗੀ ਐ ਨਾ, ਉਹ ਖੜੀ ਐ ਆਰਾਮ ਨਾਲ ਡਰੈਲ ਮਰਾਈ ਜਾਂਦੀ ਐ। ਇੱਥੇ ਹੀ ਕਰਦੇ ਆ ਬਈ ਆਪਣੇ ਬਲੌਗ the and. ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਬਣਾਈ ਰੱਖੋ ਬਈ, ਤੁਹਾਡੀ ਸਪੋਰਟ ਨਾਲ ਹੀ ਆ ਸਾਰਾ ਕੁਝ। ਓਕੇ ਬਈ, ਮਿਲਦੇ ਆ ਨੈਕਸਟ ਬਲੌਗ।